ਜਿਹੜੇ ਸਨਮਾਨ ਚਿੰਨ੍ਹ ਬਣਾਉਣੇ ਆ ਨਾ, ਉਹ ਆ ਭਾਈ ਮੋਹਕਮ ਸਿੰਘ ਦੀ ਤਸਵੀਰ ਤੇ ਨਾਲ ਉਹਨਾਂ ਦੀਆਂ ਜਿਹੜੀਆਂ ਲਾਈਨਾਂ ਲਿਖੀਆਂ, ਇਦਾਂ ਹੀ ਸਨਮਾਨ ਕਰਾਂਗੇ। ਮੋਹਕਮ ਸਿੰਘ ਨਿਹੰਗ ਸਿੰਘ ਬੜੇ ਚੰਗੇ, ਬੜੇ ਚੰਗੇ ਕਹਿ ਲੈਣਾ ਸੌਖਾ, ਪਰ ਬੜਾ ਚੰਗਾ ਹੋਣਾ ਬੜਾ ਔਖਾ। ਵਾਕਈ ਬੜੇ ਚੰਗੇ ਸੀ ਮੋਹਕਮ ਸਿੰਘ ਨਿਹੰਗ ਸਿੰਘ, ਬੜੇ ਚੰਗੇ। ਬਾਣੀ ਪੜ੍ਹਦੇ, ਕਵੀਸ਼ਰੀ ਬੋਲਦੇ ਸੀ, ਨੀਲੇ ਬਾਣੇ ਵਿੱਚ ਬਹੁਤ ਹੀ ਫੱਬਦੇ ਸੀ ਤੇ ਨੇਕ ਮੌਕਿਆਂ ਨੂੰ ਰਹਿੰਦੇ ਟੋਲਦੇ ਸੀ। ਉੱਚੇ ਸੁੱਚੇ ਵਿਚਾਰਾਂ ਦੇ ਧਾਰਨੀ ਸੀ ਤੇ ਤਗੜੇ ਜੁੱਸਿਓਂ ਜਿਸਮ ਨਾਲ ਸੋਹਲਦੇ ਸੀ। ਸਿਫਤਾਂ ਬਹੁਤੀਆਂ ਵਾਲੇ ਸੁਲੱਖਣ ਸਿੰਘਾ ਪੂਰੇ ਮਰਦ ਬਣ ਕੇ ਬੋਲ ਤੋਲਦੇ ਸੀ। ਮਾਂ ਪੁਰ ਧੀ, ਪਿਤਾ ਪੁਰ ਘੋੜਾ। ਐਵੇਂ ਨਹੀਂ ਜੁਝਾਰ ਸਿੰਘ ਏਡਾ ਸੂਰਮਾ ਬੰਦਾ ਕਹਿੰਦਾ ਕਹਾਉਂਦਾ ਬੰਦਾ, ਇਹ ਕਹਿੰਦੇ ਕਹਾਉਂਦੇ ਪਿਓ ਦਾ ਪੁੱਤ ਹੈ। ਆਓ ਜੀ ਸੁਣੋ, ਜ਼ਿਆਦਾ ਗੱਲਾਂ ਨਹੀਂ ਕਰਨੀਆਂ। ਕਰ ਪਹਿਲਾ ਵਾਰ ਤੁਸੀਂ ਮਨ ਵਿੱਚ ਮਾਣ ਰਹੇ ਨਾ ਖਾਨਾ। ਬਾਬੇ ਦੀਪ ਸਿੰਘ ਜੀ ਦਾ ਜਥਾ ਹੁਣ ਪਹੁੰਚਾ ਹੋਇਆ ਜਾ ਕੇ ਚੱਬੇ ਦੇ ਮੈਦਾਨ 'ਚ। ਇੱਕ ਕਹਿੰਦਾ ਕਹਾਉਂਦਾ ਜਰਨੈਲ ਜ਼ਬਰਦਸਤ ਖਾਂ, ਉਹ ਬਾਬੇ ਦੀਪ ਸਿੰਘ ਵੱਲ ਨੂੰ ਵੱਧਦਾ ਤੇ ਬਲਵੰਤ ਸਿੰਘ ਨਿਹੰਗ ਸਿੰਘ ਰਸਤੇ 'ਚ ਰੋਕ ਕੇ ਕਹਿੰਦਾ, ਓਏ ਕਾਕਾ, ਓ ਵਿਚੂੰਗੜਿਆ, ਇੱਧਰ ਪਹਿਲਾਂ ਮੇਰੇ ਨਾਲ ਦੋ ਹੱਥ ਕਰਕੇ ਜਾ, ਬਾਬਾ ਦੀਪ ਸਿੰਘ ਨਾਲ ਤੂੰ ਲੜ ਲੇਗਾ? ਇੱਕ ਧੌਣ ਨਹੀਂ ਤੂੰ ਬਾਬੇ ਦੀਪ ਸਿੰਘ ਦੀ ਸਹਿ ਸਕਦਾ, ਇਹ ਵਾਰ ਵੀ ਪਹਿਲਾਂ ਕਰ ਲੈ। ਬਾਬਾ ਦੀਪ ਸਿੰਘ ਸਾਹਿਬ ਵੱਲ ਵਧੇ ਜਾਂਦੇ ਜ਼ਬਰਦਸਤ ਖਾਨ ਨੂੰ ਜਿਵੇਂ ਰੋਕ ਕੇ ਵੰਗਾਰਿਆ ਬਲਵੰਤ ਸਿੰਘ ਨਿਹੰਗ ਸਿੰਘ ਨੇ। ਬੜੀ ਚੰਗੀ ਗੱਲ ਵੀ ਸਾਡੇ ਨਾਲ ਸੁਖਬੀਰ ਸਿੰਘ ਗੁਰੂ ਕੀਆਂ ਫੌਜਾਂ, ਅਕਾਲੀ ਫੌਜਾਂ ਨਿਹੰਗ ਸਿੰਘਾਂ ਦਾ ਕਵੀਸ਼ਰ ਜਥਾ ਵੀ ਨਾਲ ਹੈ, ਜੋਗਾ ਸਿੰਘ ਕਾਲਾ ਗੁਰਾਇਆ ਵੀ ਨਾਲ ਹੈ, ਸਤਨਾਮ ਸਿੰਘ ਪੰਡੋਰੀ ਖਾਸ ਦੁਆਬੇ ਵਾਲਾ ਮੇਰਾ ਸਾਥੀ ਵੀ ਨਾਲ ਹੈ, ਜਸਪਾਲ ਸਿੰਘ ਭੰਬੋਈ ਵਾਲਾ ਸੰਧੂ ਵੀ ਨਾਲ ਹੈ ਤੇ ਰੁਸਤਮ ਕਵੀਸ਼ਰ ਜਿਸ ਦੀਆਂ ਬੱਤੀ ਕੈਸਟਾਂ ਜੋਗੀ ਸਾਹਿਬ ਨਾਲ ਵੱਜਦੀਆਂ, ਮੇਰਾ ਵੱਡਾ ਭਰਾ ਕਸ਼ਮੀਰ ਸਿੰਘ ਕੋਮਲ ਨਾਲ ਹੈ ਤੇ ਨਾਲ ਦਰਬਾਰ ਸਿੰਘ ਵਿਰਦੀ ਤੇ ਆਣ ਪਹੁੰਚੇ ਨੇ ਬਾਬਾ ਜੋਗਿੰਦਰ ਸਿੰਘ, ਬਾਬਾ ਜੋਗਿੰਦਰ ਸਿੰਘ ਜੀ ਗਗੜੇ ਬੜਾ ਵੱਡਾ ਰੁਤਬਾ ਦਿੱਤਾ ਜੀ ਬਾਬੇ ਦਾ। ਬਾਬਾ ਜੋਗਿੰਦਰ ਸਿੰਘ ਜੀ ਕਾਲਾ ਗੁਰਾਇਆ, ਜਿਨ੍ਹਾਂ ਦੀ ਯਾਦਾਸ਼ਤ ਦੀਆਂ ਮੈਂ ਗੱਲਾਂ ਕਰਦਾ ਸਾਂ।
ਹਾਜ਼ਰੀ ਲੱਗ ਗਈ ਉਹਦੀ।
ਜੁਝਾਰ ਸਿੰਘ ਨੇ ਅਸਲ 'ਚ ਨਾ ਇਹ ਬੜਾ ਵਧੀਆ ਪ੍ਰੋਗਰਾਮ ਬਣਾਇਆ ਵੀ ਸਾਰਿਆਂ ਦੀ ਹਾਜ਼ਰੀ ਵੀ ਲੱਗ ਜਾਏ ਤੇ ਟਾਈਮ ਵੀ ਬਚ ਜਾਏ। ਆਪ ਹੀ ਜਸਪਾਲ ਸਿੰਘ ਸ਼ੁਰੂ ਕਰ। ਤੂੰ ਜ਼ਬਰਦਸਤ ਖਾਂ ਏਂ, ਮੈਨੂੰ ਬਲਵੰਤ ਸਿੰਘ ਕਹਿੰਦੇ, ਮਰਦ ਸਤਾਉਂਦੇ ਨਹੀਂ ਖਾਨਾ ਜੋ
ਕਹਿੰਦੇ। ਜੋ ਬਦਲਾ ਨਹੀਂ ਲੈਂਦੇ।
ਤੂੰ ਜ਼ਬਰਦਸਤ ਖਾਂ ਏਂ, ਮੈਨੂੰ ਬਲਵੰਤ ਸਿੰਘ ਕਹਿੰਦੇ, ਉਹ ਮਰਦ ਸਤਾਉਂਦੇ ਨਹੀਂ, ਖਾਨਾ ਜੋ ਬਦਲਾ ਨਹੀਂ ਲੈਂਦੇ।
ਓਏ ਅੱਜ ਨੱਥ ਪਾ ਦਿਆਂਗਾ, ਲਗਰਾ ਚੜਦਾ ਰਿਹਾ ਏ ਸਰਨਾ, ਕਰ ਪਹਿਲਾ ਵਾਰ ਤੂੰ ਹੀ ਮਨ ਵਿੱਚ ਮਾਨ ਲਵੇ ਨਾ ਖਾਨਾ।
ਹੂਰਾਂ ਦਾ ਤੈਨੂੰ ਹੂਰਾਂ ਕੋਲ ਪਹੁੰਚਾਵਾਂ, ਕੋਈ ਫਰਕ ਨੀ ਨਾਵਾਂ 'ਚ, ਮਿਲ ਪਿਆ ਹਾਣ ਹਾਣ ਨੂੰ ਸਾਵਾਂ।
ਓਏ ਹਾਣ ਬਚਾ ਲਈਏ, ਮਾਰੇ ਹਾਣ ਹਾਣ ਨੂੰ ਤਾਨਾ, ਕਰ ਪਹਿਲਾ ਵਾਰ ਤੂੰ ਹੀ, ਮਨ ਵਿੱਚ ਮਾਨ ਲਵੇ ਨਾ ਖਾਨਾ।
ਕਿਸਮਤ ਦੇ ਚੱਕਰ ਨੇ,
ਜੀਓ। ਵਾਹ ਵਾਹ।
ਕਿਸਮਤ ਦੇ ਚੱਕਰ ਨੇ ਤੈਨੂੰ ਮੇਰੇ ਕੋਲ ਪਹੁੰਚਾਇਆ, ਅਣਜਲ ਹੀ ਬੰਦੇ ਨੂੰ ਇੱਕ ਤੋਂ ਦੂਜੀ ਜਗ੍ਹਾ ਲਿਆਇਆ।
ਕਿਹੜਾ?
ਓ ਰਾਹ ਤੇ ਉਡੀਕਦੀ ਆ ਮਾਂ ਦਾ ਚੰਨ, ਪਿਓ ਦਾ ਭਾਨਾ, ਕਰ ਪਹਿਲਾ ਵਾਰ ਤੂੰ ਹੀ, ਮਨ ਵਿੱਚ ਮਾਨ ਲਵੇ ਨਾ ਖਾਨਾ।
ਵਿੱਚ ਕੁੱਦ ਪਈਏ, ਐਵੇਂ ਦੁਨੀਆ ਨਾ ਮਰਵਾਈਏ, ਆਹਾਨ ਬਚਾ ਲਈਏ, ਸਿੱਧੇ ਅਸਲੀ ਗੱਲ ਤੇ ਆਈਏ।
ਮਰਨਾ ਧਰਮ ਲਈ ਮਰਨਾ ਕਰਨਾ ਕਿਉਂ ਬਹਾਨਾ, ਕਰ ਪਹਿਲਾ ਵਾਰ ਤੂੰ ਹੀ, ਮਨ ਵਿੱਚ ਮਾਨ ਲਵੇ ਨਾ ਖਾਨਾ।
ਬਾਬੇ ਨੂੰ ਫੇਰ ਮਿਲੀ, ਪਹਿਲਾਂ ਹੱਥ ਮਿਲਾ ਲਿਆ ਮੈਨੂੰ, ਅਰਸ਼ਾਂ ਵੱਲ ਵੇਖ ਜਰਾ, ਹੂਰਾਂ ਵੇਟ ਕਰਦੀਆਂ ਤੈਨੂੰ।
ਵਾਹ।
ਉਹ ਗੱਲ ਛੱਡ ਕੇ ਜੀਵਨ ਦੀ ਆਜਾ ਖਾਈਏ ਮੌਤ ਤਰਾਨਾ, ਕਰ ਪਹਿਲਾ ਵਾਰ ਤੂੰ ਹੀ, ਮਨ ਵਿੱਚ ਮਾਨ ਲਵੇ ਨਾ ਖਾਨਾ।
ਉਹ ਦਰਵਾਜ਼ੇ ਅੱਲਾ ਦੇ, ਦਰਵਾਜ਼ੇ ਅੱਲਾ ਦੇ, ਤਗਮਾ ਚਮਕ ਰਿਆਈ ਤੇਰਾ, ਸਿਰ ਤੇਰਾ ਲਾਉਣ ਲਈ ਚੱਕਰ ਚਮਕ ਰਿਆਈ ਮੇਰਾ।
ਉਹ ਦੁਨੀਆ ਦੇ ਵੇਖ ਲਈ ਮੋਢਾ ਲਾ ਦਿਆਂਗਾ ਬਲਵਾਨਾ, ਕਰ ਪਹਿਲਾ ਵਾਰ ਤੂੰ ਹੀ, ਮਨ ਵਿੱਚ ਮਾਨ ਲਵੇ ਨਾ ਖਾਨਾ।
ਅੱਲਾ ਦੀ ਮੈਂ ਹਾਂ ਕਲਗੀ ਧਰ ਦਾ ਜਾਇਆ ਆ ਰੀਝਾਂ।
ਵਾਹ।